ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਠੀਕ ਠਾਕ ਹੋ? ਤੇ ਅੱਜ ਜਿਹੜੇ ਜਾਨਵਰ ਦਿਖਾਉਣੇ ਤੁਹਾਨੂੰ ਆਪਣੇ ਆਪਣੇ ਪਿੰਡੇ ਦਰਸ਼ਨ ਬਾਬਾ ਮਨਪ੍ਰੀਤ ਉਹਨਾਂ ਦੇ ਘਰੇ ਜਿਹੜੇ ਜਾਨਵਰ ਨੇ ਸਾਰੇ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਆਹ ਵੀਡੀਓ ਦੇ ਵਿੱਚ, ਤੇ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਵੀ ਦੱਸਾਂਗੇ ਨਾਲ। ਸਾਰੇ ਜਣੇ ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਵੀਡੀਓ ਤੁਸੀਂ ਹੁਣ ਸਾਰਿਆਂ ਨੇ ਦੇਖ ਲੈਣੀ ਹੈ। ਜਾਨਵਰ ਬਹੁਤ ਸੋਹਣੇ ਨੇ ਸਾਰੇ, ਇਕੱਲੀ ਇਕੱਲੀ ਡਿਟੇਲ ਇਹਦੇ ਵਿੱਚ ਐਡ ਕਰਕੇ ਦੱਸਾਂਗੇ ਆਪਾਂ ਇਕੱਲੇ ਇਕੱਲੇ ਜਾਨਵਰ ਦੀ। ਠੀਕ, ਘੋੜੀ ਦਾ ਨਾਮ ਵੀਰੇ?
ਇਹਦਾ ਵੀਰੇ ਨਾਮ ਆ ਨਾਗਮਣੀ।
ਤੇ ਗੱਬਣ?
ਹਾਂਜੀ, ਇਹ ਇਸ ਟਾਈਮ ਪੰਜ ਮਹੀਨੇ ਗੱਭਣ ਹੋ ਗਈ ਵੀਰੇ।
ਕਿਹੜੇ ਘੋੜੇ ਤੋਂ ਜੀ?
ਇਹ ਆਪਣੇ ਨਾਲ ਬੁਲੰਦ ਤੋਂ ਗੱਭਣ ਆ ਜੀ।
ਅੱਛਾ, ਬੁਲੰਦ ਤੋਂ, ਠੀਕ ਆ ਵੀਰੇ, ਠੀਕ ਆ। ਇਹਦਾ ਬਾਪ ਵਗੈਰਾ ਵੀਰੇ?
ਆਪ ਇਹ ਆਪ ਇਹ ਵੀਰੇ ਪਾਸ ਦੀ ਆ ਬਾਕਰਪੁਰ ਵਾਲੀ ਦੀ, ਆਲੀਸ਼ਾਨ ਲਾਈਨ ਚੋਂ ਆ ਗਈ, ਗੱਭਣ ਹੋ ਗਈ ਆਪਣੇ ਉਦੇਪੁਰ ਪੈਲਸ ਲਾਈਨ ਚੋਂ।
ਠੀਕ ਠੀਕ ਆ, ਠੀਕ ਆ ਵੀਰੇ, thank you. ਆਹ ਦੇਖੋ ਵੀਡੀਓ ਕਿੰਨੀ ਸੋਹਣੀ ਆਉਂਦੀ ਆ।
ਮੇਰਾ ਤਾਂ ਪਿੱਛੋਂ ਆਵਾਜ਼ ਫਟ ਜਾਂਦੀ ਹੁੰਦੀ।
ਓਏ ਉਹੀ ਤਾਂ ਚੱਕਰ ਆ।
ਪਹਿਲਾਂ ਘੋੜੀ ਦਾ ਪੁੱਛਿਆ ਬਸ਼ੇਰੀ ਦਾ।
ਤੇ ਵੀਰੇ ਆਹ ਘੋੜੀ?
ਘੋੜੀ ਵੀਰੇ ਹੈਗੇ ਮਹਾਦੇਵ ਘੋੜੇ ਦੀ ਇਹ, ਤੇ ਉਹਦਾ ਸਾਇਰ ਸੀਗਾ ਜੀ ਹਰਸ਼ ਬਾਬਾ ਬਾਲਕਨਾਥ ਵਾਲਾ।
ਮਹਾਦੇਵ ਦੀ, ਠੀਕ ਆ, ਠੀਕ ਆ ਜੀ। ਹਾਂ ਠੀਕ ਆ, ਠੀਕ।
ਤੇ ਬਸ਼ੇਰੀ ਹੈਗੀ ਮਹਿਤਾਬ ਘੋੜੇ ਦੀ, ਦੇਵਰਾਜ ਰਾਣੀਆਂ ਦੀ ਪੋਤੀ ਹੈ ਜੀ।
ਅੱਛਾ ਜੀ, ਠੀਕ ਆ, ਠੀਕ ਆ ਵੀਰੇ। ਘੋੜੀ ਹੁਣ ਗੱਭਣਾ ਵੀਰੇ ਆਪਣੀ ਇਹ?
ਸਾਡੇ ਨਹੀਂ, ਹੁਣ ਨਹੀਂ ਹੈਗੀ।
ਠੀਕ ਆ, ਠੀਕ ਆ ਵੀਰੇ। ਕਿੰਨਾ ਚਿਰ ਦੀ ਹੋ ਗਈ ਬਸ਼ੇਰੀ?
ਸਾਢੇ ਤਿੰਨ ਮਹੀਨੇ ਬਸ਼ੇਰੀ ਦੀ ਉਮਰ ਹੋ ਗਈ ਇਹ।
ਕਿੰਨੀ?
ਇਹਦੀ ਬਸ਼ੇਰੀ ਸਾਢੇ ਤਿੰਨ ਮਹੀਨੇ ਉਮਰ ਹੋ ਗਈ।
ਠੀਕ ਆ, ਠੀਕ ਆ ਵੀਰੇ। ਆਏ ਹਾਏ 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 ਹਾਏ, ਕਿੰਨੀ ਸੋਹਣੀ ਵੀਡੀਓ ਇਹ ਖੜਾ ਲੈਂਦਾ ਉੱਥੇ ਹੀ।
ਕੱਦ ਕਿੰਨਾ ਇਹਦਾ?
ਉਹ ਪਰੇ ਹੋ ਜਾ
ਵੀਰਾ ਪੁੱਛਦਾ ਕੱਦ ਕਿੰਨਾ ਇਹਦਾ?
ਛਿਆਹਠ ਇੰਚ।
ਛਿਆਹਠ ਇੰਚ।
ਯਾਰ, ਕਾਹਨੂੰ ਵਿੱਚ ਬੋਲੀ ਜਾਂਦੇ ਹੋ?
ਬੋਲ ਨਾ ਬੋਲ।
ਕੀ ਹੈ ਜਿੱਥੇ ਮਾਰੋਗੇ? ਹਿਲਾ ਨਾ, ਹਿਲਾ ਨਾ ਹੁਣ ਜਦੀ ਹਿਲਾ ਨਾ ਤੂੰ ਮੰਨ। ਤੇ ਵੀਰੇ ਕੀ ਨਾਂ ਇਹਦਾ ਬਸ਼ੇਰੀ ਦਾ ਜੀ?
ਇਹਦਾ ਵੀਰੇ ਹੈਗਾ ਰਾਜ ਰਾਣੀ।
ਰਾਜ ਰਾਣੀ। ਤੇ ਖਾਲੀ ਹੈ ਕਿ ਗੱਭਣਾ ਇਸ ਟਾਈਮ ਵੀਰੇ?
ਇਹ ਇਸ ਟਾਈਮ ਗੱਭਣ ਆ ਵੀਰੇ, ਜਿਉਣੇ ਤੋਂ ਚੈਂਪੀਅਨ ਤੋਂ।
ਜਿਉਣੇ ਤੋਂ, ਠੀਕ ਹੈ, ਠੀਕ ਹੈ ਜੀ। ਕਿਹੜੇ ਘੋੜੇ ਦੀ ਹੈ ਵੀਰੇ ਇਹ?
ਤੇ ਆਪ ਵੀਰੇ ਬਾਕਰਪੁਰੀ ਨੂਰੀ ਦੀ।
ਬਾਕਰਪੁਰ ਵਾਲੇ ਨੂਰੇ ਦੀ, ਠੀਕ ਆ। ਉਮਰ ਕਿੰਨੀ ਹੋ ਗਈ?
ਉਮਰ ਇਹਦੀ ਵੀਰੇ ਚਾਰ ਦੰਦ ਹੈ ਜੀ।
ਚਾਰ ਦੰਦ। ਹਾਈਟ?
ਹਾਈਟ ਵੀਰੇ ਚੌਂਹਠ ਦੇ ਕਰੀਬ ਹੈ ਜੀ।
ਠੀਕ ਆ, ਠੀਕ ਆ ਜੀ।
ਹੋ ਗਈ ਹੋ ਗਈ ਆਂਟੀ, ਗਰਮ ਹੋ ਗਈ, ਪਰੇ ਹੋ ਜਾ। ਉਹ ਆਂਟੀ ਘੈਂਟ ਬਣਾਊਗਾ।
ਖੜ ਜਾ ਰੀ, ਖੜ ਜਾ ਰੀ, ਕਿਹੜਾ ਲਾ।